ਕੱਲ ਰਾਤ ਬਠਿੰਡਾ ਦੇ ਨਾਲ ਲੱਗਦੇ ਪਿੰਡ ਗਹਿਰੀ ਦੇਵੀ ਨਗਰ ਦੇ ਉੱਪਰ ਵੀ ਤਿੰਨ ਵਿਸਫੋਟ ਹੋਏ ਸੀ, ਜੋ ਕਿ ਖੁਦ ਮੇਰਾ ਵੀ ਪਿੰਡ ਆ ਤੇ ਅਸੀਂ ਵੀ ਇਹਨਾਂ ਵਿਸਫੋਟਸ ਨੂੰ ਸੁਣਿਆ ਸੀ, ਜਿਨ੍ਹਾਂ ਦੀ ਆਵਾਜ਼ ਬਹੁਤ ਜ਼ਿਆਦਾ ਕੜਕਵੀਂ ਸੀ। ਤੇ ਅੱਜ ਸਵੇਰ ਪਿੰਡ ਦੇ ਹੀ ਖੇਤਾਂ ਦੇ ਵਿੱਚੋਂ ਇਹ ਮਿਜ਼ਾਈਲ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਮਿਲੀ ਆ ਤੇ ਇਸ ਦੇ ਬਾਅਦ ਇੱਥੇ ਵੀ ਪੁਲਿਸ ਪਹੁੰਚੀ ਤੇ ਉਸ ਦੇ ਦੁਆਰਾ ਇਸ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਹੈ। ਤੇ ਇਹ ਕੱਲ ਰਾਤ ਯਾਨੀ ਕਿ 11 ਕੁ ਵਜੇ ਦੇ ਕਰੀਬ ਪਿੰਡ ਦੇ ਹੀ ਉੱਪਰ ਆ ਕੇ ਫਟੀਆਂ ਸੀ, ਜਾਂ ਫਿਰ ਕਹਿ ਸਕਦੇ ਹਾਂ ਕਿ ਇੰਡੀਆ ਦੇ ਡਿਫੈਂਸ ਸਿਸਟਮ ਦੇ ਦੁਆਰਾ ਇਹਨਾਂ ਨੂੰ ਫੇਲ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਇਹ ਪਿੰਡ ਦੇ ਖੇਤਾਂ ਦੇ ਵਿੱਚ ਆ ਡਿੱਗੀਆਂ, ਜਿਸ ਤੋਂ ਬਾਅਦ ਪੁਲਿਸ ਦੇ ਦੁਆਰਾ ਇਹਨਾਂ ਨੂੰ ਸੀਜ਼ ਕਰ ਦਿੱਤਾ ਗਿਆ ਹੈ। ਤੇ ਇਹ ਵੀਡੀਓ ਉਹਨਾਂ ਹੀ ਮਿਜ਼ਾਈਲਸ ਦੀਆਂ ਨੇ। ਇਸ ਦੇ ਕੁਝ ਟੁਕੜੇ ਜਿਹੜੇ ਪਿੰਡ ਦੇ ਵਿੱਚ ਵੀ ਡਿੱਗੇ ਨੇ, ਕੁਝ ਘਰਾਂ ਦੇ ਵਿੱਚ ਵੀ ਡਿੱਗੇ ਨੇ। ਭਾਰਤੀ ਸੈਨਾ ਦੇ ਦੁਆਰਾ ਅੱਜ ਸਵੇਰ ਸਵੇਰ ਇੱਕ ਵੀਡੀਓ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਲਗਭਗ 50 ਡਰੋਨ ਇੰਡੀਆ ਦੇ ਉੱਪਰ ਹਮਲਾ ਕਰ ਰਹੇ ਨੇ ਤੇ ਇਹਨਾਂ ਡਰੋਨਸ ਨੂੰ ਇੰਡੀਅਨ S-400 defence system ਦੇ ਦੁਆਰਾ ਤੁਰੰਤ ਹਵਾ ਦੇ ਵਿੱਚ ਹੀ ਤਬਾਹ ਕਰ ਦਿੱਤਾ ਗਿਆ। ਇਹਨਾਂ ਨੂੰ ਪਹਿਲਾਂ ਲੌਕ ਕੀਤਾ ਗਿਆ ਤੇ ਉਸ ਤੋਂ ਬਾਅਦ S-400 ਦੇ ਦੁਆਰਾ ਉਹਨਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਹਵਾ ਦੇ ਵਿੱਚ ਹੀ ਖਤਮ ਕਰ ਦਿੱਤਾ ਗਿਆ। ਤੇ ਇਹ ਉਹੀ ਵੀਡੀਓ ਜੋ ਭਾਰਤੀ ਸੈਨਾ ਦੇ ਦੁਆਰਾ ਅੱਜ ਸਵੇਰ ਜਾਰੀ ਕੀਤੀ ਗਈ ਹੈ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਵੀ ਅੱਜ ਸਵੇਰ ਸਵੇਰ ਸਾਇਰਨ ਵੱਜੇ ਨੇ ਤੇ ਉੱਥੇ ਵੀ ਹਵਾਈ ਹਮਲੇ ਦੀ ਚੇਤਾਵਨੀ ਜਿਹੜੀ ਉਹ ਦੇ ਦਿੱਤੀ ਗਈ ਹੈ। ਚੰਡੀਗੜ੍ਹ ਪ੍ਰਸ਼ਾਸਨ ਦੇ ਦੁਆਰਾ ਲੋਕਾਂ ਨੂੰ ਘਰਾਂ ਦੇ ਵਿੱਚ ਰਹਿਣ ਦੀ ਅਪੀਲ ਕੀਤੀ ਗਈ ਹੈ। ਇਸ ਤੋਂ ਇਲਾਵਾ ਰਾਜਸਥਾਨ ਜੈਸਲਮੇਰ ਦੇ ਪਾਕਿਸਤਾਨ ਬਾਰਡਰ ਦੇ ਨਾਲ ਲੱਗਦੇ ਪਿੰਡ ਵੀ ਖਾਲੀ ਕਰਵਾਏ ਜਾ ਰਹੇ ਨੇ। ਬਾਰਡਰ ਦੇ ਨਾਲ 20 ਕਿਲੋਮੀਟਰ ਦੇ ਦਾਇਰੇ ਦੇ ਪਿੰਡ ਆ ਜਿਹੜੇ, ਉਹ ਪੂਰੀ ਤਰ੍ਹਾਂ ਦੇ ਨਾਲ ਖਾਲੀ ਕਰਵਾਉਣ ਦੇ ਬਾਰੇ ਵਿੱਚ ਕਹਿ ਦਿੱਤਾ ਗਿਆ ਹੈ। ਪਾਕਿਸਤਾਨ ਨੇ ਸ਼ੁੱਕਰਵਾਰ ਦੀ ਰਾਤ ਜੰਮੂ ਕਸ਼ਮੀਰ, ਪੰਜਾਬ ਤੇ ਰਾਜਸਥਾਨ ਦੀਆਂ 11 ਜਗ੍ਹਾਵਾਂ ਦੇ ਉੱਤੇ ਡਰੋਨ ਤੇ ਮਿਜ਼ਾਈਲ ਦੇ ਨਾਲ ਹਮਲੇ ਕੀਤੇ ਸੀ। ਪਾਕਿਸਤਾਨੀ ਸੁਸਾਈਡ ਡਰੋਨਸ ਦੇ ਦੁਆਰਾ ਜੰਮੂ ਏਅਰਪੋਰਟ ਤੇ ਪਠਾਨਕੋਟ ਏਅਰਪੋਰਟ ਸਟੇਸ਼ਨ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਇਸ ਤੋਂ ਬਾਅਦ ਭਾਰਤ ਨੇ ਆਪਦੇ ਡਿਫੈਂਸ ਸਿਸਟਮ S-400 ਦੇ ਨਾਲ ਇਹਨਾਂ ਹਮਲਿਆਂ ਨੂੰ ਪੂਰੀ ਤਰ੍ਹਾਂ ਦੇ ਨਾਲ ਨਾਕਾਮ ਕਰ ਦਿੱਤਾ। ਨਿਊਜ਼ ਏਜੰਸੀ ANI ਦੇ ਮੁਤਾਬਕ ਭਾਰਤ ਨੇ LOC ਤੇ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਪਾਕਿਸਤਾਨ ਦੇ 50 ਤੋਂ ਜ਼ਿਆਦਾ ਡਰੋਨ ਸੁੱਟ ਲਏ ਨੇ। ਇਸ ਤੋਂ ਇਲਾਵਾ ਪਠਾਨਕੋਟ ਦੇ ਵਿੱਚ ਪਾਕਿਸਤਾਨੀ ਫਾਈਟਰ ਜੈਟ ਨੂੰ ਸੁੱਟੇ ਜਾਣ ਦੀ ਵੀ ਖਬਰ ਸਾਹਮਣੇ ਆ ਰਹੀ ਆ, ਪਰ ਇਸ ਖਬਰ ਦੀ ਪੁਸ਼ਟੀ ਜਿਹੜੀ ਉਹ ਸਰਕਾਰ ਦੁਆਰਾ ਹਜੇ ਤੱਕ ਨਹੀਂ ਕੀਤੀ ਗਈ। ਇਸ ਤੋਂ ਇਲਾਵਾ ਕੱਲ ਰਾਤ ਲਗਭਗ 11 ਵਜੇ ਦੇ ਕਰੀਬ ਬਠਿੰਡਾ ਦੇ ਵਿੱਚ ਵੀ ਤਿੰਨ ਵਿਸਫੋਟ ਹੋਏ ਸੀ, ਜਿਨ੍ਹਾਂ ਦੀ ਗੂੰਜ ਸਾਨੂੰ ਖੁਦ ਨੂੰ ਵੀ ਸੁਣਾਈ ਦਿੱਤੀ ਸੀ। ਤੇ ਅੱਜ ਸਵੇਰ ਹੀ ਬਠਿੰਡਾ ਦੇ ਪਿੰਡ ਤੁੰਗਵਾਲੀ ਦੇ ਖੇਤਾਂ ਦੇ ਵਿੱਚੋਂ ਰਾਕਟ ਦੇ ਟੁਕੜੇ ਵੀ ਮਿਲੇ ਨੇ। ਐਸਐਸਪੀ ਅਮਨਜੀਤ ਕੈਂਡਲ ਨੇ ਕਿਹਾ ਵੀ ਰਾਤ ਨੂੰ ਇਲਾਕਾ ਸੀਲ ਕਰ ਦਿੱਤਾ ਗਿਆ ਸੀ। ਆਰਮੀ ਦੀ ਟੀਮ ਮੌਕੇ ਦੇ ਉੱਤੇ ਪਹੁੰਚੀ ਸੀ ਤੇ ਇਹ ਟੁਕੜਿਆਂ ਦੀਆਂ ਤਸਵੀਰਾਂ ਤੁਸੀਂ ਇਸ ਵਕਤ ਦੇਖ ਵੀ ਪਾ ਰਹੇ ਹੋਵੋਗੇ ਤੇ ਇਹਨਾਂ ਟੁਕੜਿਆਂ ਨੂੰ ਫੌਜ ਤੇ ਪੁਲਿਸ ਦੇ ਦੁਆਰਾ ਆਪਣੇ ਕੋਲ ਸੀਜ਼ ਕਰ ਲਿਆ ਗਿਆ ਹੈ। ਰੱਖਿਆ ਮੰਤਰਾਲੇ ਦੇ ਦੁਆਰਾ ਜਾਰੀ ਕੀਤੇ ਇੱਕ ਬਿਆਨ ਦੇ ਮੁਤਾਬਕ ਅਵੰਤੀਪੁਰਾ, ਸ਼੍ਰੀਨਗਰ, ਜੰਮੂ, ਪਠਾਨਕੋਟ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਆਦਮਪੁਰਾ, ਬਠਿੰਡਾ, ਚੰਡੀਗੜ੍ਹ ਨਾਲ ਫਲੌਦੀ, ਉੱਤਰਲਾਈ ਤੇ ਭੁੱਜ ਦੇ ਵਿੱਚ ਡਰੋਨਸ ਤੇ ਮਿਜ਼ਾਈਲਾਂ ਦਾਗੀਆਂ ਗਈਆਂ ਸੀ, ਪਰ ਇਹਨਾਂ ਸਭ ਨੂੰ S-400 ਦੀ ਮਦਦ ਦੇ ਨਾਲ ਪੂਰੀ ਤਰ੍ਹਾਂ ਦੇ ਨਾਲ ਨਾਕਾਮ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਭਾਰਤੀ ਸੈਨਾ ਦੇ ਦੁਆਰਾ ਰੂਸ ਦੇ ਵਿੱਚ ਬਣੇ S-400 air defence system ਨੂੰ ਪਹਿਲਾਂ ਹੀ ਤੈਨਾਤ ਕਰ ਰੱਖਿਆ ਹੈ। ਜੋ ਵੀ ਪਾਕਿਸਤਾਨ ਦੇ ਵਿੱਚੋਂ ਵੱਡੇ ਅਟੈਕ ਹੁੰਦੇ ਨੇ, ਜਿਵੇਂ ਮਿਜ਼ਾਈਲ ਵਗੈਰਾ ਦੇ, ਤਾਂ ਉਹਨਾਂ ਨੂੰ ਇਸ ਸਿਸਟਮ ਦੇ ਦੁਆਰਾ ਤੁਰੰਤ ਹੀ ਰੋਕਿਆ ਜਾ ਸਕਦਾ ਹੈ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।